ਅ ਪਿਛਲੇ ਦਿਨੀ ਸਾਡੇ ਭਰਾ ਰਾਜਵੀਰ ਜਵੰਦਾ ਜਿਹੜੇ ਕਿ ਬਹੁਤ ਹੀ ਅੱਛੇ ਕਲਾਕਾਰ ਸੀਗੇ ਜਿਨ੍ਹਾਂ ਨੇ ਬੜੇ ਸੱਭਿਆ ਗੀਤ ਪੰਜਾਬੀ ਜ਼ੁਬਾਨ ਦੇ ਵਿੱਚ ਗਾਏ ਆ ਤੇ ਉਹਨਾਂ ਦਾ ਇੱਕ ਐਕਸੀਡੈਂਟ ਹੁੰਦਾ ਜੀ ਉਹ ਮੋਟਰਸਾਈਕਲ ਤੇ ਬਾਈਕ ਤੇ ਜਾ ਰਹੇ ਆ ਕਿ ਹਵਾਰਾ ਪਸ਼ੂ ਉਹਨਾਂ ਦੇ ਵਿੱਚ ਆ ਕੇ ਟਕਰੌਂਦੇ ਆ ਤੇ ਸੜਕ ਤੇ ਡਿੱਗਦੇ ਆ ਤੇ ਉਹਨਾਂ ਦਾ ਸਿਰ ਥੱਲੇ ਲੱਗਦਾ ਤੇ ਗਰਦਨ ਦੇ ਮਣਕੇ ਟੁੱਟ ਜਾਂਦੇ ਆ ਤੇ ਉਸ ਤੋਂ ਬਾਅਦ ਉਹ ਫੋਟੀ ਹਸਪੀਟਲ ਦੇ ਵਿੱਚ ਰਹਿੰਦੇ ਆ ਤੇ 10 ਦਿਨਾਂ ਬਾਅਦ ਉਹਨਾਂ ਦੀ ਡੈਥ ਹੋ ਜਾਂਦੀ ਆ ਕੱਲ ਸੰਸਕਾਰ ਸੀਗਾ ਮੈਂ ਵੀ ਸੰਸਕਾਰ ਤੇ ਜਾ ਕੇ ਆਂ ਇਹ ਬਹੁਤ ਪਹਿਲੀ ਗੱਲ ਤਾਂ ਇਹ ਹੈ ਕਿ ਸੜਕਾਂ ਤੇ ਚੱਲਣ ਵਾਲਾ ਕੋਈ ਵੀ ਵਿਅਕਤੀ ਸਾਡੇ ਲਈ ਜਿਹੜਾ ਜੀ ਇੰਪੋਰਟੈਂਟ ਹੈ ਕਿਉਂਕਿ ਹਰੇਕ ਬੰਦਾ ਆਪਣੇ ਸੁਪਨੇ ਲੈ ਕੇ ਸੜਕਾਂ ਤੇ ਚੱਲ ਰਿਹਾ ਹੈ ਕਿਰ ਅਵਾਰਾ ਪਸ਼ੂ ਅੱਗੇ ਆ ਜਾਂਦੇ ਨੇ ਤਾਂ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਤੈਅ ਹੋਣੀ ਚਾਹੀਦੀ ਹੈ ਰਾਜਵੀਰ ਜਵੰਦਾ ਇੱਕ ਸਾਡਾ ਐਸਾ ਪ੍ਰਾਜਨਾ ਬਹੁਤ ਛੋਟੀ ਉਮਰ ਦੇ ਵਿੱਚ 35 ਸਾਲ ਦੀ ਮਹਿਦ ਉਮਰ ਦੇ ਵਿੱਚ ਉਹਨੇ ਨੱਕ ਨਾਕ ਮਾਇਆ ਇਨਕ ਗੀਤ ਅੱਛੇ ਗਾਏ ਔਰ ਬੜਾ ਖੂਬਸੂਰਤ ਉਹਦੀ ਪਰਸਨੈਲਿਟੀ ਔਰ ਅਚੀ ਹਾਈਟ ਸੋਬਰ ਸੋਚ ਔਰ ਸਭਿਆਚਾਰਕ ਜਿਹੜੀ ਡਰੈਸ ਪਾ ਕੇ ਕੁਰਤਾ ਪਜਾਮਾ ਪਾ ਕੇ ਬਹੁਤ ਸੋਹਣਾ ਆਪਦਾ ਸਾਡਾ ਭਰਾ ਤੇ ਉਹ ਸਾਡੇ ਵਿੱਚ ਨਹੀਂ ਰਿਹਾ ਕੱਲ ਅੰਤਿਮ ਸੰਸਕਾਰ ਤੇ ਵੀ ਮੈਂ ਜਾ ਕੇ ਆ ਬਣ ਬਹੁਤ ਭਰਿਆ ਹ ਪਰ ਕਈ ਸਵਾਲੀਆ ਨਿਸ਼ਾਨ ਵੀ ਨੇ ਕਿ ਸੜਕਾਂ ਤੇ ਚੱਲਣ ਵਾਲੇ ਹਰ ਵਿਅਕਤੀ ਨਾਲੇ ਕੁਝ ਹੋਏ ਗਏ ਬੜੇ ਲੰਮੇ ਸਮੇਂ ਤੋਂ ਅਸੀਂ ਕਾਉਸਸ ਲੈਣੇ ਆ ਜੀ ਹਰੇਕ ਵਿਅਕਤੀ ਹਿੰਦੁਸਤਾਨ ਦਾ ਦਿੰਦਾ ਕਾਉਸਸ ਪਰ ਪੂਰੇ ਦੇਸ਼ ਦੇ ਵਿੱਚ ਇੱਕ ਵੱਡੀ ਸਮੱਸਿਆ ਹੈ ਕਿ ਅਵਾਰਾ ਪਸ਼ੂ ਜਿਹੜੇ ਨੇ ਸੋ ਸੜਕਾਂ ਦੇ ਉੱਪਰ ਘੁੰਮ ਰਿਹਾ ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਦੀ ਜਾਨ ਜਾਂਦੀ ਹੈ ਸੋ ਰਾਜਵੀਰ ਜਵੰਦਾ ਹੋਰਾਂ ਦਾ ਵੇਵਕਤੀ ਮੌਤ ਜਿਹੜੀ ਹੈ ਬਹੁਤ ਵੱਡੇ ਉਸਾਰੀ ਨਿਸ਼ਾਨ ਖੜੇ ਕਰਦੀ ਹੈ ਕਿ ਅਸੀਂ ਆਪਣਾ ਇੱਕ ਹੀਰਾ ਗਵਾ ਲਿਆ ਅਸੀਂ ਆਪਣਾ ਇੱਕ ਹੁਨਾਰ ਗਾਇਕ ਭਰਾ ਗਵਾ ਲਿਆ ਇੱਕ ਅਦਾਕਾਰ ਗਵਾ ਲਿਆ ਕਿ ਜਿਹਦਾ ਜਿੱਤੋਂ ਬਹੁਤ ਉਮੀਦਾਂ ਸੀਗੀਆਂ ਜਿਹਦੀ ਬਲੰਦ ਆਵਾਜ਼ ਜਿਹੜੀ ਹੈ ਉਹ ਪੰਜਾਬ ਦੀ ਹਵਾ ਦੇ ਵਿੱਚ ਮਹਿਕਦੀ ਸੀ ਤਾਂ ਤਾਂ ਤੁਸੀਂ ਬਲੀਵ ਕਰੋ ਆਉਣ ਵਾਲੇ 100 ਦਿਨਾਂ ਦੇ ਵਿੱਚ ਸਾਡੇ ਭਰਾ ਕੋਲੇ 85 ਪ੍ਰੋਗਰਾਮ ਬੁੱਕ ਸੀਗੇ ਤੇ ਇੰਨੀ ਉਡੀ ਚੜ ਸੀਗੀ ਹਰੇਕ ਪਾਸੇ ਜਿਹੜਾ ਕਹਿੰਦਾ ਸੀ ਵੀ ਰਾਜਵੀਰ ਜਵੰਦੇਦਾਸ ਸੀ ਪ੍ਰੋਗਰਾਮ ਕਰਨਾ ਪਰ ਉਹ ਤਾਂ ਅਚਾਨਕ ਇੱਕ ਐਕਸੀਡੈਂਟ ਦੇ ਵਿੱਚ ਇਸ ਤਰੀਕੇ ਨਾਲ ਟੁਰ ਜਾਣਾ ਬਹੁਤ ਦੁਖਦਈ ਹੈ ਪ੍ਰਮਾਤਮਾ ਨੂੰ ਬੇਨਤੀ ਅਰਦਾਸ ਸੱਚੇ ਪਾਤਸ਼ਾਹ ਕਿ ਵਿਛੜੀ ਨੂੰ ਆਪਣੇ ਚਰਨਾਂ 'ਚ ਨਵਾਸ ਦਿਓ ਪਰ ਮੈਂ ਫਿਰ ਆਪਣੀ ਗੱਲ ਦੁਹਰਾਣਾ ਕਿ ਸੜਕਾਂ ਤੇ ਜਿਹੜੇ ਵਾਰਾ ਪਸ਼ੂ ਨੇ ਜਿਹੜੇ ਰੋਜ਼ ਜਾਨਾਂ ਲੈ ਰਹੇ ਆ ਕਿ ਸਾਨੂੰ ਇਹਨਾਂ ਖਿਲਾਫ ਲਾਬੰਦੀ ਹੋਣਾ ਚਾਹੀਦਾ ਕੇਂਦਰ ਸਰਕਾਰ ਨੂੰ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ ਪਰ ਜਿਹੜਾ ਕਾ ਉਸ ਅਸੀਂ ਦਿੰਦੇ ਆ ਜੀ ਉਹਦੀ ਮੋਨਿਟਰਿੰਗ ਹੋ ਕੇ ਪ੍ਰਾਪਰ ਤਰੀਕੇ ਨਾਲ ਜਿਹੜੀਆਂ ਗਊਸ਼ਾਲਾਵਾਂ ਨੇ ਜਿੱਥੇ ਗਊਸ਼ਾਲਾ ਦੇ ਵਿੱਚ ਗਾਵਾਂ ਰੱਖੀਆਂ ਜਾਂਦੇ ਨੇ ਉਹਦੀ ਪ੍ਰਾਪਰ ਮੋਨਿਟਰਿੰਗ ਹੋਣੀ ਚਾਹੀਦੀ ਆ ਤਾਂ ਕਿ ਅੱਗੇ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਘਟਨਾ ਨਾ ਹੋਵੇ ਸਰ ਇਸ ਨੂੰ ਲੈ ਕੇ ਸਵਾਲ ਹੈ ਕਿ ਜੇ ਪੂਰੇ ਪੁਜਾਪੁਰ ਦੇ ਵਿੱਚ ਗਊਸ਼ਾਲਾ ਬਣੀ ਹੋਈ ਹੈ ਨਾ ਜੀ ਪਰ ਫੇਰ ਵੀ ਪਸ਼ੂ ਵਾਰਾ ਘੁੰਮਦੇ ਨੇ ਸਰਕਾਰ ਵੱਲੋਂ ਇਸ ਤਰ੍ਹਾਂ ਕੋਈ ਪ੍ਰਾਲਾ ਕਿਉਂ ਨਹੀਂ ਕੀਤਾ ਜਾਂਦਾ ਜਿਹੜੇ ਪਸ਼ੂ ਦੀ ਦੇਖ ਰੱਖੀ ਕੋਈ ਨਹੀਂ ਮੈਂ ਜਿਵੇਂ ਜ਼ਿਕਰ ਕੀਤਾ ਸਾਡੇ ਨਾਬੇ ਵੀ ਗਊਸ਼ਾਲਾ ਹੈਗੀਆਂ ਨੇ ਜੀ ਸਾਡੇ ਕੋਲੇ ਭਾਸੂ ਵੀ ਗਊਸ਼ਾਲਾ ਹੈਗੀਆਂ ਨੇ ਜੀ ਪਰ ਇਸ ਦੇ ਬਾਵਜੂਦ ਵੀ ਵਾਰਾ ਜਿਹੜੀਆਂ ਗਊ ਗਊ ਦੇ ਜਾਂ ਤਾਂ ਥੈਨੇ ਸਰਕਾਰ ਦੇ ਕਿਥੋਂ ਤੁਰੇ ਫਿਰਦੇ ਨੇ ਜੀ ਕੌਣ ਛੜਦਾ ਇਹਨਾਂ ਨੂੰ ਜੀ ਇਹ ਕਈ ਵਾਰ ਤਾਂ ਉਹਨਾਂ ਦੀ ਜਿਹੜੀ ਸਰਨ ਪਿਆਰਪਰੀ ਸਸਤੀ ਕਾਲ ਮੈਂ ਗੁਰਦੇਵ ਸਿੰਘ ਦੇਮਨ ਐਮਐਲਏ ਨਾਭਾ ਅ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਗਈ ਆ ਇਹਦੇ ਵਿੱਚ ਬਹੁਤ ਹੀ ਗੰਭੀਰ ਮਾਮਲਾ ਜਿਹੜਾ ਹੈ ਜੀ ਉਹ ਐਸਸੀ ਸਮਾਜ ਨੂੰ ਲੈ ਕੇ ਆ ਔਰ ਐਸਸੀ ਸਮਾਜ ਦੇ ਉਹ ਮੋਤਵਰ ਲੋਕ ਜਿਹੜੇ ਪੜ੍ਹ ਲਿਖ ਕੇ ਜਿਹੜੇ ਅਹੁਦਿਆਂ ਤੇ ਬਹਿ ਜਾਂਦੇ ਆ ਪਰ ਉਹਨਾਂ ਦੇ ਨਾਲ ਐਸਾ ਕੁਝ ਹੁੰਦਾ ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਜਿਵੇਂ ਹਰਿਆਣਾ ਦੇ ਵਿੱਚ ਸੀਨੀਅਰ ਆਈਪੀਐਸ ਅਧਿਕਾਰੀ 바이 ਪੂਰਨ ਕੁਮਾਰ ਜੀ ਜਿਹੜੇ ਕਿ ਸਾਗੇ ਦਿਨਾਂ ਦੀ ਤਰੀਕੇ ਨਾਲ ਮੌਤ ਹੋ ਜਾਂਦੀ ਹੈ ਉਹਨਾਂ ਦੀ ਜਿਹੜੀ ਹੈ ਉਹਨਾਂ ਨੂੰ ਇੰਨਾ ਪਰਤਾੜਨੀਆਂ ਦਿੱਤੀ ਜਾਂਦੀ ਹੈ ਕਿ ਉਹਨਾਂ ਦੀ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਜਾਂਦੇ ਆ ਇਹ ਘਟਨਾ ਜਿਹੜੀ ਹੈ ਜੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਖੜਾ ਕਰਦੀ ਹੈ ਇਹਦੇ ਨਾਲ ਹੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਗਮਈ ਵਰਗੇ ਇੱਕ ਉੱਚ ਅਹੁਦੇ ਤੇ ਬੈਠੇ ਲੋਕ ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਔਰ ਜਿਹੜੀ ਟਾਪ ਲੌਬੀ ਹੈ ਸੈਂਟਰ ਸਰਕਾਰ ਦੀ ਉਹਨਾਂ ਨੂੰ ਕਾਊਂਟਰ ਕਰਦੀ ਹੈ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲੀਆ ਨਿਸ਼ਾਨਾ ਹੈ ਕਿ ਪਾਸੇ ਆਪਾਂ ਗੱਲ ਕਰਦੇ ਹਾਂ ਸਭ ਦਾ ਸਾਥ ਸਭ ਦਾ ਵਿਕਾਸ ਔਰ ਅਸੀਂ ਸਮਾਜ ਪੂਰੇ ਹਿੰਦੁਸਤਾਨ ਦੇ ਵਿੱਚ ਕਿੰਨੇ ਸਾਲਾਂ ਤੋਂ ਵੋਟਾਂ ਪਾਉਂਦੇ ਆਏ ਨੇ ਜੀ ਸੈਂਟਰ ਸਰਕਾਰਾਂ ਬਣਾਉਂਦੇ ਆਏ ਆ ਸਟੇਟ ਸਰਕਾਰਾਂ ਬਣਾਉਂਦੇ ਆਏ ਆ ਪਰ ਇਹ ਜਿਹੜਾ ਰਵਈਆ ਹੈ ਜੀ ਇਹ ਬਹੁਤ ਹੀ ਖਤਰਨਾਕ ਔਰ ਬਹੁਤ ਹੀ ਨਿੰਦਣਯੋਗ ਹੈ ਜਿੰਨੀ ਇਹਦੀ ਨਿੰਦਾ ਕੀਤੀ ਜਾਵੇ ਉਹ ਨਹੀਂ ਥੋੜੀ ਹੈ ਜੀ ਔਰ ਇਹਦੇ ਵਿੱਚ ਜਿਹੜਾ ਇਕੋਸਿਸਟਮ ਹੈ ਜੀ ਜਿਹੜਾ ਸੈਂਟਰਲ ਸਰਕਾਰ ਦਾ ਦਲਿਤ ਸਮਾਜ ਦੇ ਖਿਲਾਫ ਜਿਹੜਾ ਕੰਮ ਕਰ ਰਿਹਾ ਇਹ ਪਤਾ ਨਹੀਂ ਕਿਸ ਤਰੀਕੇ ਨਾਲ ਕੰਮ ਕਰ ਰਿਹਾ ਜੀ ਕਿ ਅਗਰ ਇੱਦੇ ਵੱਡੇ ਅਹੁਦੇ ਤੇ ਬੈਠਾ ਕੋਈ ਅਗਰ ਅਗਰ ਸੁਪਰੀਮ ਕੋਰਟ ਦੇ ਚੀਫ ਜਸਟਿਸ ਗੋਵਾਈ ਸਾਹਿਬ ਨਾਲ ਤੇ ਹਮਲਾ ਹੁੰਦਾ ਜਾਂ ਇੱਕ ਆਈਪੀਐਸ ਅਧਿਕਾਰੀ ਜਿਹੜੇ ਐਸਸੀ ਸਮਾਜ ਦੇ ਨੇ ਉਹ ਚੌਧੇ ਤੇ ਨਹੀਂ ਅਗਰ ਉਹਨਾਂ ਦੇ ਨਾਲ ਇੰਨਾ ਕੁਝ ਹੁੰਦਾ ਕਿ ਉਹਨਾਂ ਨੂੰ ਆਤਮ ਹੱਤਿਆ ਕਰਨੀ ਪੈਂਦੀ ਹੈ ਤਾਂ ਸਵਾਲ ਬਹੁਤ ਵੱਡੇ ਖੜੇ ਹੁੰਦੇ ਆ ਕੀ ਐਸਸੀ ਸਮਾਜ ਨੂੰ ਸਿਰਫ ਵੋਟਾਂ ਲਈ ਵਰਤਿਆ ਜਾਂਦਾ ਜੀ ਕੀ ਐਸਸੀ ਸਮਾਜ ਸਿਰਫ ਵੋਟਾਂ ਪਾਉਣ ਲਈ ਆ ਜੀ ਐਸਸੀ ਸਮਾਜ ਦੇ ਨਾਲ ਏਡਾ ਅੱਡਾ ਵੱਡਾ ਅਗਰ ਇੱਕ ਟੌਪ ਕਲਾਸ ਲੌਬੀ ਦੇ ਨਾਲ ਅਗਰ ਇਦਾਂ ਵੱਡਾ ਘਟਨਾ ਹੋ ਸਕਦੀ ਆ ਤਾਂ ਫਿਰ ਜਿਹੜੇ ਆਮ ਲੋਕ ਨੇ ਜਿਹੜੇ ਰੋਜ਼ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰਾਂ ਦਾ ਗੁਜ਼ਾਰਾ ਚਲਾਉਂਦੇ ਆ ਤੇ ਉਹਨਾਂ ਦੇ ਨਾਲ ਕੀ ਕੁਛ ਹੁੰਦਾ ਹੋਊਗਾ ਜੀ ਫਿਰ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ ਇਸ ਸਬੰਧ ਦੇ ਵਿੱਚ ਪਟਿਆਲਾ ਦੇ ਜਿਹੜੇ ਸਾਡੀ ਆਮ ਆਦੀ ਪਾਰਟੀ ਦਾ ਸਾਰਾ ਐਸਸੀ ਸਮਾਜ ਆ ਜੀ ਜਿਹੜੇ ਸਾਡੇ ਲੀਡਰਸ਼ਿਪ ਆ ਤੇ ਉਹਨਾਂ ਨੇ ਪਤਲਾ ਵੀ ਫੁੱਕਿਆ ਸੀਗਾ ਕੇਂਦਰ ਸਰਕਾਰ ਦਾ ਔਰ ਅੱਜ ਇਹ ਪ੍ਰੈਸ ਕਾਨਫਰੰਸ ਰੱਖਣ ਦਾ ਕਿਉਂਕਿ ਮੈਸੀ ਸਮਾਜ ਤੋਂ ਉਹਨਾਂ ਜੀ ਨੱਬਾ ਰਿਜ਼ਰਵ ਹਲਕਾ ਤੇ ਕੋਈ ਵੱੰਦ ਬਾਜੀ ਕਰਦੀ ਐ ਐਮਐਲਏ ਸਤਰਾਣ ਉਹਨਾਂ ਨੇ ਆਉਣਾ ਸੀ ਪਰ ਕਿਤੇ ਬੀਜੀ ਹੋ ਗਏ ਕਿਸੇ ਕੰਮ ਦੇ ਵਿੱਚ ਉਹ ਪਹੁੰਚ ਨਹੀਂ ਸਕੇ ਸੋ ਅੱਜ ਮੈਂ ਕੇਂਦਰ ਸਰਕਾਰ ਨੂੰ ਇਹ ਮੈਂ ਇੱਕ ਐ ਐ ਸਮਝ ਲਓ ਕਿ ਇੱਕ ਚੇਤਾਵਨੀ ਜਿਹੜੀ ਹੈ ਜੀ ਉਹ ਦੇਣੀ ਚਾਹੁੰਦੇ ਆ ਕਿ ਐਸਸੀ ਸਮਾਜ ਦੇ ਟੌਪ ਕਲਾਸ ਜਿਹੜੇ ਆਫੀਸਰ ਸਹਿਮਾਨ ਨੇ ਉਨ੍ਹਾਂ ਦੇ ਨਾਲ ਇਹ ਜਿਹੜੀ ਘਟਨਾ ਹੋਈ ਹੈ ਇਹਦੀ ਬਹੁਤ ਗੰਭੀਰਤਾ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਦੋਸ਼ੀਆਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਗਰ ਨਹੀਂ ਹੁੰਦੀ ਤਾਂ ਆਮ ਆਦਮੀ ਪਾਰਟੀ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਪਤਲਾ ਫੂਕ ਮਜ਼ਾਰਾ ਕਰੇਗੀ ਔਰ ਐਸੀ ਸਮਾਜ ਨੂੰ ਸੀ ਲਾਂਬੰਦ ਕਰਾਂਗੇ ਐਸੀ ਸਮਾਜ ਅਗਰ ਸਰਕਾਰਾਂ ਬਣਾਉਣੀਆਂ ਜਾਣਦਾ ਤਾਂ ਸਰਕਾਰਾਂ ਸਿੱਟਣੀਆਂ ਵੀ ਜਾਣਦਾ ਜੀ ਸ੍ਰੀ ਜੋ ਵੀ ਵਾਰਾ ਜਾਨਵਰ ਜਿਹੜੇ ਸੜਕਾਂ ਦੇ ਉੱਪਰ ਘੁੰਮਦੇ ਆ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਨੂੰਨ ਜਿਹੜਾ ਕੋ ਕੇਂਦਰ ਸਰਕਾਰ ਵੱਲੋਂ ਬਣਾਇਆ ਜਾਣਾ ਚਾਹੀਦਾ ਜੀ